ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ ਨੌਵੇਂ ਬਾਰੇ। ਸੋ ਭਾਗ ਅੱਠਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਭਿੰਦਾ ਹੁੰਦਾ ਦੀਪੇ ਹੋਰਾਂ ਨਾਲ, ਉਹਦੇ ਘਰਦਿਆਂ ਨੂੰ ਪੁਲਿਸ ਚੱਕ ਲੈ ਜਾਂਦੀ ਹੈ ਤੇ ਭਿੰਦਾ ਇਹ ਵੇਖ ਕੇ ਡਰ ਜਾਂਦਾ ਹੈ ਤੇ ਦੀਪੇ ਨੂੰ ਉਹਨਾਂ ਨੂੰ ਕਹਿਣ ਲੱਗ ਜਾਂਦਾ ਹੈ ਵੀ ਮੈਨੂੰ ਘਰ ਛੱਡ ਆਓ, ਮੈਂ ਇਸ ਸੰਘਰਸ਼ ਵਿੱਚ ਤੁਹਾਡੇ ਨਾਲ ਹੁਣ ਅੱਗੇ ਨਹੀਂ ਚੱਲ ਸਕਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਦੀਪਾ ਹੁਣ ਕਹਿੰਦਾ ਵੀ ਤੇਰੇ ਵਰਗੇ ਬੁਜ਼ਦਿਲ ਦੀ ਸਾਡੇ ਸੰਘਰਸ਼ ਨੂੰ ਲੋੜ ਵੀ ਨਹੀਂ ਹੈਗੀ ਕੋਈ, ਜੋ ਜਰਾ ਜਿੰਨੇ ਤਸ਼ੱਦਦ ਤੋਂ ਹੀ ਘਬਰਾ ਜਾਵੇ। ਅੱਜ ਤੋਂ ਤੇਰੇ ਤੇ ਸਾਡੇ ਰਸਤੇ ਅਲੱਗ-ਅਲੱਗ ਨੇ, ਆਪਣੇ ਹਥਿਆਰ ਬੱਬੂ ਦੇ ਹਵਾਲੇ ਕਰ ਦੇ ਤੇ ਮੇਰੀ ਗੱਲ ਧਿਆਨ ਨਾਲ ਸੁਣ ਲੈ। ਸਾਡਾ ਤੇਰੇ ਨਾਲ ਓਨਾ ਚਿਰ ਕੋਈ ਵੈਰ ਨਹੀਂ ਹੈਗਾ ਜਿੰਨਾ ਚਿਰ ਤੂੰ ਸਾਡਾ ਕੋਈ ਨੁਕਸਾਨ ਨਹੀਂ ਕਰਦਾ, ਪਰ ਜੇ ਤੇਰੇ ਕਰਕੇ ਸਾਡੇ ਕਿਸੇ ਸਿੰਘ ਦੇ ਝਰੀਟ ਵੀ ਆ ਗਈ ਤਾਂ ਯਾਦ ਰੱਖੀਂ, ਪੁਲਿਸ ਨੇ ਤਾਂ ਤੇਰੇ ਘਰ ਦੇ ਛੱਡ ਦਿੱਤੇ ਆ ਪਰ ਅਸੀਂ ਨਹੀਂ ਛੱਡਣੇ। ਦੀਪੇ ਨੇ ਚੇਤਾਵਨੀ ਭਰੇ ਲਹਿਜੇ ਵਿੱਚ ਸਾਰੀ ਗੱਲ ਭਿੰਦੇ ਦੇ ਕੰਨੀਂ ਕੱਢ ਦਿੱਤੀ। ਦੀਪੇ ਦੀ ਚੇਤਾਵਨੀ ਸੁਣ ਕੇ ਭਿੰਦੇ ਦਾ ਸਰੀਰ ਕੰਬ ਗਿਆ। ਉਹ ਨੀਵੀਂ ਪਾਈ ਇੱਕ ਪਾਸੇ ਹੋ ਕੇ ਬੈਠ ਗਿਆ। ਬੱਬੂ ਹੋਰਾਂ ਨੂੰ ਮੁਖਾਤਬ ਹੁੰਦਾ ਹੋਇਆ ਦੀਪਾ ਜਜ਼ਬਾਤੀ ਸੁਰ ਵਿੱਚ ਫੇਰ ਬੋਲਿਆ ਵੀ ਮੇਰਾ ਤਾਂ ਤੁਹਾਡਾ ਕੋਈ ਲਹੂ ਦਾ ਰਿਸ਼ਤਾ ਨਹੀਂ ਹੈਗਾ, ਮੇਰਾ ਤੇ ਤੁਹਾਡਾ ਰਿਸ਼ਤਾ ਬਸ ਦਰਦ ਦਾ ਹੈ, ਕੌਮੀ ਦਰਦ ਦਾ। ਅਸੀਂ ਸਾਰੇ ਕੌਮੀ ਦਰਦ ਨੂੰ ਇੱਕੋ ਜਿਹਾ ਮਹਿਸੂਸ ਕਰਦੇ ਹਾਂ। ਅਸੀਂ ਸਾਰੇ Punjab ਦੀ ਅਣਖ ਬਚਾਉਣ ਖਾਤਰ ਲੜ ਰਹੇ ਹਾਂ। ਅਸੀਂ ਤੁਰੇ ਹਾਂ ਇੱਕ ਇਹੋ ਜਿਹਾ ਸਮਾਜ ਸਿਰਜਣ ਜਿੱਥੇ ਗੁਰੂਆਂ ਦੇ ਨਾਮ ਦਾ ਬੋਲਬਾਲਾ ਹੋਵੇ, ਕੇਸਰੀ ਨਿਸ਼ਾਨ ਸਾਹਿਬ ਝੂਲਣ, ਸਾਡੇ ਗੁਰੂ ਧਾਮ ਮਹਿਫੂਜ਼ ਹੋਣ, ਸਾਡੀਆਂ ਇੱਜ਼ਤਾਂ ਮਹਿਫੂਜ਼ ਹੋਣ, ਸਾਡਾ ਆਪਣਾ ਦੇਸ਼ ਹੋਵੇ। ਉਸ ਮੰਜ਼ਲ ਤੇ ਪਹੁੰਚਣ ਲਈ ਸਾਨੂੰ ਅਜੇ ਲੰਬਾ ਸਫ਼ਰ ਤੈਅ ਕਰਨਾ ਪੈਣਾ ਹੈ। ਹੋ ਸਕਦਾ ਕਿ ਅਸੀਂ ਆਪਣੀਆਂ ਜ਼ਿੰਦਗੀਆਂ ਵਿੱਚ ਉਸ ਮੰਜ਼ਲ ਤੇ ਪਹੁੰਚ ਹੀ ਨਾ ਸਕੀਏ। ਇਸ ਸਫ਼ਰ ਤੇ ਤੁਰਨ ਲਈ ਮਜ਼ਬੂਤ ਇਰਾਦੇ ਤੇ ਗੁਰੂ ਦੇ ਪੂਰਨ ਭਰੋਸੇ ਦੀ ਲੋੜ ਹੈ। ਤੁਹਾਡੇ ਵਿੱਚੋਂ ਜਿਹੜਾ ਵੀ ਇਸ ਸਫ਼ਰ ਤੇ ਨਹੀਂ ਤੁਰਨਾ ਚਾਹੁੰਦਾ, ਬੇਸ਼ੱਕ ਨਾ ਤੁਰੇ। ਜੇ ਕੋਈ ਵੀ ਘਰਾਂ ਨੂੰ ਮੁੜਨਾ ਚਾਹੁੰਦਾ ਹੈ, ਬੇਸ਼ੱਕ ਮੁੜ ਜਾਵੇ, ਮੈਨੂੰ ਕੋਈ ਗਿਲਾ ਨਹੀਂ ਹੈਗਾ। ਮੈਂ ਅੱਜ ਭਿੰਦੇ ਨੂੰ ਜਿੱਥੇ ਵੀ ਕਹੇਗਾ ਛੱਡ ਆਵਾਂਗਾ। ਤੁਹਾਡੇ ਚੋਂ ਵੀ ਜੇ ਕੋਈ ਜਾਣਾ ਚਾਹੁੰਦਾ ਹੈ ਤਾਂ ਮੈਨੂੰ ਹੁਣੇ ਦੱਸ ਦਿਓ। ਜਜ਼ਬਾਤ ਵਿੱਚ ਆਇਆ ਦੀਪਾ ਇੱਕ ਲੰਬਾ ਚੌੜਾ ਭਾਸ਼ਣ ਦੇ ਗਿਆ। ਉਹ ਟਿਕਟਿਕੀ ਲਾ ਕੇ ਬੱਬੂ ਹੋਰਾਂ ਦੇ ਚਿਹਰਿਆਂ ਵੱਲ ਵੇਖ ਰਿਹਾ ਸੀ। ਭਿੰਦੇ ਤੋਂ ਇਲਾਵਾ ਸਾਰਿਆਂ ਦੇ ਚਿਹਰਿਆਂ ਤੇ ਇੱਕ ਦ੍ਰਿੜਤਾ ਸੀ। ਅਸੀਂ ਆਪਣੇ ਆਖਰੀ ਸਾਹਾਂ ਤੱਕ ਆਜ਼ਾਦੀ ਦੀ ਲੜਾਈ ਲੜਾਂਗੇ ਭਾਜੀ, ਬੱਬੂ, ਰਾਜੂ, ਰਾਜਵੀਰ ਅਤੇ ਜਤਿੰਦਰ ਨੇ ਇੱਕ ਸੁਰ ਵਿੱਚ ਆਖਿਆ। ਦੀਪੇ ਨੇ ਵਾਰੋ-ਵਾਰੀ ਆਪਣੇ ਕਲਾਮੇ ਵਿੱਚ ਲੈ ਲਿਆ ਤੇ ਭਿੰਦਾ ਨੀਵੀਂ ਪਾਈ ਇੱਕ ਪਾਸੇ ਖੜਾ ਧਰਤੀ ਨੂੰ ਘੂਰ ਰਿਹਾ ਸੀ। ਉਧਰ ਪੁਲਿਸ ਦਾ ਜ਼ਬਰ ਪੂਰੇ ਜ਼ੋਰਾਂ ਤੇ ਸੀ। ਹੁਣ ਪੁਲਿਸ ਨੇ ਸਿੰਘਾਂ ਦੇ ਟੱਬਰਾਂ ਨੂੰ ਆਪਣੇ ਜੁਰਮ ਦਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਬੱਬਰ ਬਲਵਿੰਦਰ ਸਿੰਘ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਾਰ ਕੇ ਉਹਦੇ ਘਰ ਨੂੰ ਸਾੜ ਕੇ ਸੁਆਹ ਕਰ ਦਿੱਤਾ ਗਿਆ। ਗੁੱਸੇ ਵਿੱਚ ਸਿੰਘਾਂ ਨੇ ਵੀ ਪੁਲਿਸ ਮੁਲਾਜ਼ਮਾਂ ਦੇ ਪਰਿਵਾਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ। ਹੁਣ ਸਿੱਖਾਂ ਦੇ ਪੁੱਤ ਹੀ ਸਿੱਖਾਂ ਦੇ ਪੁੱਤਾਂ ਦਾ ਘਾਣ ਕਰਨ ਲੱਗ ਪਏ ਸਨ। ਮਾਝੇ ਅਤੇ ਮਾਲਵੇ ਵਿੱਚ ਇਹ ਅੱਗ ਬੁਰੀ ਤਰ੍ਹਾਂ ਭਖੀ ਪਈ ਸੀ। ਲਹਿਰ ਰਾਹੋਂ ਕੁਰਾਹੇ ਪੈ ਗਈ ਸੀ। ਪੁਲਿਸ ਮੁਲਾਜ਼ਮਾਂ ਦੇ ਪਰਿਵਾਰਾਂ ਦੇ ਬਹੁਤੇ ਕਤਲ ਪੁਲਿਸ ਕੈਟਾਂ ਨੇ ਕੀਤੇ ਸਨ, ਪਰ ਨਾਂ ਸਿੰਘਾਂ ਦਾ ਹੀ ਲੱਗਦਾ ਸੀ। ਬਹੁਤ ਸਾਰੇ ਪੁਲਿਸ ਅਫਸਰਾਂ ਨੇ ਆਪਣੀਆਂ ਨਿੱਜੀਆਂ ਦੁਸ਼ਮਣੀਆਂ ਕੱਢਣ ਲਈ ਵੀ ਪੁਲਿਸ ਵਾਲਿਆਂ ਦੇ ਪਰਿਵਾਰ ਕਤਲ ਕਰਾਏ। ਪੂਰੇ Punjab ਵਿੱਚ ਅੰਨ੍ਹੀ ਨੂੰ ਬੋਲਾ ਘੜੀਸੀ ਫਿਰਦਾ ਸੀ। ਟੈਲੀਵਿਜ਼ਨ ਤੇ ਖਬਰਾਂ ਦੇਖਦਾ ਦੀਪਾ ਕਚੀਚੀਆਂ ਵੱਟਦਾ ਆਪਣੇ ਆਪ ਨਾਲ ਹੀ ਗੱਲਾਂ ਕਰਦਾ ਰਹਿੰਦਾ, ਕਿਉਂ ਸੰਘਰਸ਼ ਦੀਆਂ ਬੇੜੀਆਂ 'ਚ ਵੱਟੇ ਪਾ ਰਹੇ ਹੋ?
ਪੁਲਿਸ ਵਾਲਿਆਂ ਦੇ ਪਰਿਵਾਰਾਂ ਦਾ ਕੀ ਦੋਸ਼ ਹੈ, ਕਿਉਂ ਮਾਰ ਰਹੇ ਹੋ ਬੇਦੋਸ਼ਾਂ ਨੂੰ? ਪੂਰੇ ਦੁਆਬੇ ਵਿੱਚ ਵਿਚਰਦੇ ਸਿੰਘਾਂ ਦੀ ਮੀਟਿੰਗ ਸੱਦ ਕੇ ਦੀਪੇ ਨੇ ਸਾਰਿਆਂ ਨੂੰ ਇਹ ਸਖਤ ਹਦਾਇਤਾਂ ਕਰ ਦਿੱਤੀਆਂ ਸਨ ਕਿ ਕਿਸੇ ਵੀ ਪੁਲਿਸ ਵਾਲੇ ਦੇ ਪਰਿਵਾਰ ਨੂੰ ਕੁਝ ਨਾ ਕਿਹਾ ਜਾਵੇ। ਉਹ ਹਮੇਸ਼ਾ ਹੀ ਇਹ ਕਹਿੰਦਾ ਸੀ ਕਿ ਜੇ ਅਸੀਂ ਵੀ ਜ਼ਾਲਮ ਪੁਲਸੀਆਂ ਵਾਂਗ ਉਹਨਾਂ ਦੇ ਬੇਕਸੂਰ ਪਰਿਵਾਰਾਂ ਨੂੰ ਮਾਰਨ ਲੱਗ ਪਏ ਤਾਂ ਫਿਰ ਸਾਡੇ ਅਤੇ ਉਹਨਾਂ ਵਿੱਚ ਫਰਕ ਕੀ ਹੋਇਆ? ਮਾਝੇ ਅਤੇ ਮਾਲਵੇ ਵਿੱਚ ਲੱਗੀ ਅੱਗ ਦਾ ਸੇਕ ਵੀ ਦੀਪੇ ਨੇ ਦੁਆਬੇ ਵਿੱਚ ਨਾ ਲੱਗਣ ਦਿੱਤਾ। ਬੱਬੂ ਹੋਰਾਂ ਦੀ ਠਾਰ ਤੇ ਇੱਕ ਦਿਨ ਦੀਪਾ ਆਪਣੀ ਮਰੂਤੀ ਕਾਰ ਲੈ ਕੇ ਆ ਪਹੁੰਚਿਆ। ਉਹ ਬੱਬੂ ਤੇ ਰਾਜੂ ਨੂੰ ਆਪਣੇ ਨਾਲ ਲਿਜਾਣ ਲਈ ਆਇਆ ਸੀ। ਰਾਜਵੀਰ ਤੇ ਜਤਿੰਦਰ ਨੂੰ ਉੱਥੇ ਛੱਡ ਦੀਪਾ, ਬੱਬੂ ਤੇ ਰਾਜੂ ਨਕੋਦਰ ਲਾਗੇ ਇੱਕ ਪਿੰਡ ਸਿੰਧਵਾ ਬੇਟ ਵਾਲੀਆਂ ਕਰਕੇ ਜਾਣਿਆ ਜਾਂਦਾ ਸੀ, ਉੱਥੇ ਜਾ ਵੜੇ। ਉਹ ਪਿੰਡ ਵਿੱਚ ਸਥਿਤ ਸਰਕਾਰੀ ਬੈਂਕ ਵਿੱਚ ਉਹ ਖੁੱਲ੍ਹਣ ਸਾਰ ਹੀ ਜਾ ਵੜੇ। ਬੱਬੂ ਨੂੰ ਪਿੰਡੋਂ ਬਾਹਰ ਹੀ ਵਾਇਰਲੈਸ ਸੈੱਟ ਫੜਾ ਕੇ ਇੱਕ ਮੋਟਰ ਵਾਲੀ ਕੋਠੀ ਕੋਲ ਬਿਠਾ ਆਏ ਸਨ ਉਹ ਕਿ ਬਈ ਜੇ ਕੋਈ ਪੁਲਿਸ ਦੀ ਗੱਡੀ ਆਉਂਦੀ ਦਿਸੇ ਤਾਂ ਉਹ ਉਹਨਾਂ ਨੂੰ ਖਬਰਦਾਰ ਕਰ ਦੇਵੇ। ਦੂਜਾ ਵਾਇਰਲੈਸ ਸੈੱਟ ਦੀਪੇ ਨੇ ਆਪਣੀ ਜੈਕਟ ਦੀ ਜੇਬ ਵਿੱਚ ਪਾ ਲਿਆ। ਜੋ ਜੋ ਵੀ ਬੈਂਕ ਵਿੱਚ ਆਉਂਦਾ ਉਹ ਸਾਰਿਆਂ ਨੂੰ ਇੱਕ ਪਾਸੇ ਬਿਠਾਈ ਜਾਂਦੇ। ਬੈਂਕ ਦੇ ਕਰਮਚਾਰੀ ਕਿਸੇ ਆਗਿਆਕਾਰੀ ਬੱਚਿਆਂ ਵਾਂਗ ਉਹਨਾਂ ਦਾ ਹੁਕਮ ਮੰਨ ਰਹੇ ਸਨ। ਥੋੜ੍ਹੀ ਦੇਰ ਬਾਅਦ ਹੀ ਬੈਂਕ ਦਾ ਮੈਨੇਜਰ ਵੀ ਆਣ ਪਹੁੰਚਿਆ। ਉਸ ਕੋਲ ਸੇਫ ਦੀਆਂ ਚਾਬੀਆਂ ਸਨ। ਦੀਪਾ ਬੜੇ ਆਰਾਮ ਨਾਲ ਗਾਣੇ ਗਾਉਂਦਾ ਸਾਰੇ ਸਟਾਫ ਨਾਲ ਗੱਲਾਂ ਕਰ ਰਿਹਾ ਸੀ। ਰਾਜੂ ਆਪਣੀ ਏਕੇ ਛਪੰਜਾ ਫੜੀ ਸਾਰੇ ਕਰਮਚਾਰੀਆਂ ਤੇ ਬਾਜ਼ ਨਿਗਾਹ ਟਿਕਾਈ ਖੜ੍ਹਾ ਸੀ। ਦੀਪੇ ਵੱਲ ਵੇਖ ਕੇ ਇੰਜ ਜਾਪਦਾ ਸੀ ਜਿਵੇਂ ਬੈਂਕ ਲੁੱਟਣਾ ਉਹਦੇ ਲਈ ਇੱਕ ਖੇਲ ਵਾਂਗ ਹੋਵੇ। ਨਾਲੋਂ ਨਾਲ ਉਹ ਵਾਇਰਲੈਸ ਤੇ ਬੱਬੂ ਨਾਲ ਰਾਬਤਾ ਵੀ ਰੱਖ ਰਿਹਾ ਸੀ। ਬੈਂਕ ਦੇ ਕਰਮਚਾਰੀਆਂ ਵਿੱਚੋਂ ਇੱਕ ਸਿੱਖ ਕਰਮਚਾਰੀ ਦੀਪੇ ਵੱਲ ਦੇਖਦਾ ਜਰਾ ਉੱਚੀ ਸੁਰ ਵਿੱਚ ਬੋਲਿਆ ਵੀ ਇਹ ਤੁਸੀਂ ਠੀਕ ਨਹੀਂ ਕਰ ਰਹੇ, ਤੁਸੀਂ ਸਰਕਾਰੀ ਪੈਸਾ ਇਸ ਤਰ੍ਹਾਂ ਨਹੀਂ ਲਿਜਾ ਸਕਦੇ। ਉਹਦੀ ਆਵਾਜ਼ ਸਾਰੇ ਕਰਮਚਾਰੀਆਂ ਨੇ ਵੀ ਸੁਣ ਲਈ। ਚੰਗਾ ਫਿਰ ਇਸ ਤਰ੍ਹਾਂ ਨਹੀਂ ਲਿਜਾਂਦੇ, ਤੂੰ ਹੀ ਦੱਸ ਫਿਰ ਕਿਸ ਤਰ੍ਹਾਂ ਲਿਜਾਈਏ? ਤੀਹ ਬੋਰ ਦਾ ਪਿਸਤੌਲ ਉਸ ਦੀ ਪੁੜਪੁੜੀ ਤੇ ਟਿਕਾ ਕੇ ਦੀਪਾ ਵਿਅੰਗਮਈ ਲਹਿਜੇ ਨਾਲ ਬੋਲਿਆ। ਨਾਲ ਹੀ ਉਹ ਵਾਇਰਲੈਸ ਸੈੱਟ ਤੇ ਬੱਬੂ ਨਾਲ ਗੱਲਾਂ ਕਰਦਾ ਹੋਇਆ ਬੋਲਿਆ ਵੀ ਆਹ ਆਪਣੇ ਇੱਕ ਸਿੱਖ ਭਰਾ ਨੂੰ ਜਰਾ ਤਕਲੀਫ ਜਿਹੀ ਹੋ ਰਹੀ ਹੈ ਯਾਰ, ਕਹਿੰਦਾ ਵੀ ਤੁਸੀਂ ਸਰਕਾਰੀ ਪੈਸੇ ਨੂੰ ਲੁੱਟ ਕੇ ਨਹੀਂ ਲਿਜਾ ਸਕਦੇ, ਕੀ ਕਰੀਏ ਇਹਦਾ? ਜਿੱਦਾਂ ਤੁਹਾਡੀ ਮਰਜ਼ੀ ਹੈ ਕਰ ਲਓ ਭਾਜੀ। ਵਾਇਰਲੈਸ ਵਿੱਚੋਂ ਬੱਬੂ ਦੀ ਆਵਾਜ਼ ਗੂੰਜੀ। ਬੈਂਕ ਦੇ ਸਿੱਖ ਕਰਮਚਾਰੀ ਦਾ ਰੰਗ ਉੱਡ ਗਿਆ, ਉਹਦੀਆਂ ਖੜ੍ਹੇ ਦੀਆਂ ਲੱਤਾਂ ਕੰਬ ਰਹੀਆਂ ਸਨ। ਉਸਨੇ ਐਵੇਂ ਬੋਲ ਕੇ ਮੁਸੀਬਤ ਆਪਣੇ ਗਲ ਪਾ ਲਈ ਸੀ। ਉਹਦੀ ਹਾਲਤ ਦੇਖ ਕੇ ਦੀਪਾ ਫੇਰ ਬੋਲਿਆ ਵੀ ਜਦ ਬਾਕੀ ਦੇ ਸਾਰੇ ਜਣੇ ਸਾਡੀ ਗੱਲ ਮੰਨ ਕੇ ਚੁੱਪਚਾਪ ਖੜ੍ਹੇ ਨੇ ਤਾਂ ਤੈਨੂੰ ਕੋਈ ਜ਼ਿਆਦਾ ਤਕਲੀਫ ਹੈ? ਤੈਨੂੰ ਬੜਾ ਹੇਜ ਆਇਆ ਹੋਇਆ ਸਰਕਾਰੀ ਪੈਸੇ ਦਾ। ਜੇ ਹੁਣ ਇੱਥੋਂ ਜਰਾ ਵੀ ਹਿੱਲਿਆ ਤਾਂ ਤੇਰੇ ਸਿਰ 'ਚ ਸੁਰਾਖ ਕਰ ਦਊਂ, ਫਿਰ ਉੱਪਰ ਜਾ ਕੇ ਗਿਣਦਾ ਰਹੀਂ ਸਰਕਾਰੀ ਨੋਟ, ਦੀਪਾ ਗਰਜਿਆ। ਐਨੀ ਦੇਰ ਨੂੰ ਬੈਂਕ ਮੈਨੇਜਰ ਨੇ ਪੈਸਾ ਇੱਕ ਵੱਡੇ ਸਾਰੇ ਬੈਗ ਵਿੱਚ ਪਾ ਕੇ ਉਹਨਾਂ ਦੇ ਮੂਹਰੇ ਲਾ ਰੱਖਿਆ। ਸਾਰੇ ਬੈਂਕ ਮੁਲਾਜ਼ਮਾਂ ਨੂੰ ਇੱਕ ਕਮਰੇ ਵਿੱਚ ਬੰਦ ਕਰਕੇ ਉਹ ਮਰੂਤੀ ਕਾਰ ਵਿੱਚ ਬੈਠ ਕੇ ਉੱਧਰ ਨੂੰ ਰਵਾਨਾ ਹੋ ਗਏ ਜਿੱਧਰ ਬੱਬੂ ਨੂੰ ਲਾਹ ਕੇ ਆਏ ਸਨ। ਵੀਹ ਮਿੰਟਾਂ ਵਿੱਚ ਹੀ ਉਹ ਸਰਕਾਰੀ ਬੈਂਕ ਨੂੰ ਸਾਫ਼ ਕਰ ਉੱਡਦੀ ਧੂੜ ਵਿੱਚ ਗੁਆਚ ਗਏ। ਅਜੇ ਕੱਲ੍ਹ ਹੀ ਉਹ ਬੈਂਕ ਲੁੱਟ 'ਚੋਂ ਸਰਕਾਰੀ ਪੈਸਾ ਲੁੱਟ ਕੇ ਲਿਆਏ ਸਨ। ਨਕੋਦਰ ਦੇ ਲਾਗੇ ਇੱਕ ਪਿੰਡ ਵਿੱਚ ਬੈਠੇ ਤਿੰਨੇ ਜਣੇ ਰੋਟੀ ਖਾ ਰਹੇ ਸਨ ਕਿ ਘਰ ਵਾਲਿਆਂ ਦਾ ਮੁੰਡਾ ਅਖਬਾਰ ਲੈ ਆਇਆ। ਦੀਪੇ ਨੇ ਅਖਬਾਰ ਮੁੰਡੇ ਦੇ ਹੱਥੋਂ ਫੜ ਲਿਆ। ਅਖਬਾਰ ਦੀ ਵੱਡੀ ਸਾਰੀ ਸੁਰਖੀ ਲੱਗੀ ਖਬਰ ਦੇਖ ਕੇ ਉਹਨੇ ਰੋਟੀ ਵਾਲੀ ਥਾਲੀ ਪਾਸੇ ਕਰ ਦਿੱਤੀ। ਬੈਠੇ ਬੈਠੇ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ, ਉਹ ਧਾਹਾਂ ਮਾਰ ਕੇ ਰੋਣ ਲੱਗ ਪਿਆ। ਐਡਾ ਵੱਡਾ ਜਰਨੈਲ ਭਾਈ ਗੁਰਦੀਪ ਸਿੰਘ ਦੀਪਾ ਉਰਫ ਡਾਕਟਰ ਭੁੱਬਾ ਮਾਰ ਕੇ ਰੋ ਰਿਹਾ ਸੀ, ਜਿਵੇਂ ਕੋਈ ਨਿਆਣਾ ਕਿਸੇ ਬਹੁਤ ਪਿਆਰੀ ਚੀਜ਼ ਦੇ ਗੁਆਚਣ ਦੇ ਬਾਅਦ ਰੋਂਦਾ ਹੁੰਦਾ ਹੈ। ਬੱਬੂ ਨੇ ਦੀਪੇ ਨੂੰ ਕਲਾਵੇ ਵਿੱਚ ਲੈ ਲਿਆ। ਉਹ ਹੈਰਾਨ ਸੀ ਕਿ ਐਡਾ ਬਹਾਦਰ ਦੀਪਾ ਇੰਜ ਕਿਉਂ ਤਾਹੀਂ ਰੋ ਪਿਆ ਅੱਜ।
ਰਾਜੂ ਨੇ ਪਾਸੇ ਪਈ ਅਖਬਾਰ ਚੁੱਕ ਲਈ ਅਤੇ ਉਹ ਬੋਲ ਕੇ ਅਖਬਾਰ ਪੜ੍ਹਨ ਲੱਗ ਪਿਆ। ਕੱਲ੍ਹ ਤੜਕੇ ਚਾਰ ਵਜੇ ਸਰਕਾਰ ਨੇ ਭਾਈ ਹਰਜਿੰਦਰ ਸਿੰਘ ਜਿੰਦੇ ਤੇ ਸੁੱਖੇ ਨੂੰ ਫਾਂਸੀ ਚਾੜ੍ਹ ਦਿੱਤਾ ਸੀ। ਬਸ ਇਹ ਖਬਰ ਪੜ੍ਹ ਕੇ ਹੀ ਦੀਪੇ ਦੀਆਂ ਭੁੱਬਾਂ ਨਿਕਲ ਗਈਆਂ ਸਨ। ਘਰ ਵਾਲੇ ਹੈਰਾਨ ਸਨ ਕਿ ਕਿਸ ਮਿੱਟੀ ਦੇ ਬਣੇ ਨੇ ਇਹ। ਇੱਕ ਦੂਜੇ ਨਾਲ ਇੰਨਾ ਪਿਆਰ ਤਾਂ ਸਕੇ ਭਰਾਵਾਂ ਦਾ ਵੀ ਨਹੀਂ ਹੁੰਦਾ। ਪੁਲਿਸ ਅਤੇ ਕੌਮ ਦੋਖੀਆਂ ਲਈ ਖੌਫ ਬਣਿਆ ਦੀਪਾ ਇੰਨਾ ਜਜ਼ਬਾਤੀ ਹੋਵੇਗਾ, ਇਹ ਤਾਂ ਸ਼ਾਇਦ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ। ਜਿੰਦੇ ਸੁੱਖੇ ਨੂੰ ਯਾਦ ਕਰਕੇ ਰਾਜੂ ਤੇ ਬੱਬੂ ਦੀਆਂ ਅੱਖਾਂ ਵੀ ਗਿੱਲੀਆਂ ਹੋ ਗਈਆਂ। ਦੀਪਾ ਆਪਣੇ ਆਪ ਨਾਲੋਂ ਜ਼ਿਆਦਾ ਕੌਮ ਦੀ ਅਣਖ ਬਚਾਉਣ ਤੁਰੇ ਆਪਣੇ ਵਰਗੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਦਿਲੋਂ ਪਿਆਰ ਕਰਦਾ ਸੀ। ਥੋੜ੍ਹੀ ਦੇਰ ਬਾਅਦ ਹੀ ਉਹ ਕਾਰ ਵਿੱਚ ਬੈਠ ਬੋਪਾਰਾਏ ਪਿੰਡ ਵੱਲ ਨੂੰ ਰਵਾਨਾ ਹੋ ਗਏ। ਜਦੋਂ ਉਹ ਬੋਪਾਰਾਏ ਪਿੰਡ ਦੀ ਨਹਿਰੇ ਨਹਿਰ ਜਾ ਰਹੇ ਸਨ ਤਾਂ ਉਹਨਾਂ ਦੇਖਿਆ ਵੀ ਉਹਨਾਂ ਦੇ ਸਾਹਮਣੇ ਪੁਲਿਸ ਦਾ ਭਰਿਆ ਹੋਇਆ ਟੈਂਪੂ ਜਾ ਰਿਹਾ ਸੀ। ਬੱਬੂ ਕਾਰ ਚਲਾ ਰਿਹਾ ਸੀ। ਕਿੱਦਾਂ ਕਰਨੀ ਹੈ ਭਾਜੀ, ਜੇ ਹੁਣ ਪਿੱਛਾਂ ਨੂੰ ਮੁੜੇ ਤਾਂ ਉਹਨਾਂ ਨੂੰ ਸਿੱਧਾ ਹੀ ਸ਼ੱਕ ਪਾਉਣ ਵਾਲੀ ਗੱਲ ਹੈ, ਦੀਪੇ ਨੂੰ ਪੁੱਛਦਾ ਹੋਇਆ ਬੱਬੂ ਬੋਲਿਆ। ਆਪੋ ਆਪਣੇ ਹਥਿਆਰ ਮਾੜੇ ਜਿਹੇ ਪਰਦੇ ਵਿੱਚ ਕਰ ਲਵੋ, ਤੂੰ ਨਾਲ ਦੀ ਓਵਰਟੇਕ ਕਰ ਲੈ ਬੱਬੂ, ਦੀਪਾ ਚੁਸਤ ਜਿਹਾ ਹੁੰਦਾ ਹੋਇਆ ਬੋਲਿਆ। ਉਹ ਬੱਬੂ ਦੇ ਨਾਲ ਵਾਲੀ ਸੀਟ ਤੇ ਬੈਠਾ ਸੀ। ਕਾਰ ਹੌਲੀ-ਹੌਲੀ ਟੈਂਪੂ ਦੇ ਮਗਰ ਜਾ ਰਹੀ ਸੀ। ਬੱਬੂ ਨੇ ਕਾਰ ਦਾ ਹਾਰਨ ਮਾਰਿਆ। ਪੁਲਿਸ ਵਾਲਿਆਂ ਨੇ ਕਾਰ ਨੂੰ ਹੱਥ ਦੇ ਕੇ ਰੁਕਣ ਦਾ ਇਸ਼ਾਰਾ ਕੀਤਾ ਅਤੇ ਸੜਕ ਦੇ ਵਿਚਕਾਰ ਹੀ ਟੈਂਪੂ ਰੋਕ ਦਿੱਤਾ। ਉਹਨਾਂ ਦੀ ਹਰਕਤ ਦੇਖ ਕੇ ਦੀਪਾ ਇੱਕਦਮ ਬੋਲਿਆ ਵੀ ਆਪੋ ਆਪਣੇ ਹਥਿਆਰ ਸੰਭਾਲੋ ਮਿੱਤਰੋ, ਅੱਜ ਆਹਮੋ ਸਾਹਮਣੇ ਹੱਥ ਜੁੜ ਗਏ ਨੇ। ਇੰਨਾ ਆਖ ਕੇ ਉਹ ਸਾਰੇ ਜਣੇ ਬੜੀ ਫੁਰਤੀ ਨਾਲ ਕਾਰ ਚੋਂ ਬਾਹਰ ਨਿਕਲੇ। ਇਸ ਤੋਂ ਪਹਿਲਾਂ ਕਿ ਪੁਲਿਸ ਵਾਲੇ ਕੁਝ ਸਮਝਦੇ, ਏ ਕੇ ਛਪੰਜਾ ਰਾਈਫਲਾਂ ਨੇ ਅੱਗ ਵਰਾਉਣੀ ਸ਼ੁਰੂ ਕਰ ਦਿੱਤੀ। ਮੀਂਹ ਦੇ ਛਰਾਟੇ ਵਾਂਗ ਵਰਦੀਆਂ ਗੋਲੀਆਂ ਨੇ ਪੁਲਿਸ ਵਾਲਿਆਂ ਨੂੰ ਪਲਾਂ ਵਿੱਚ ਹੀ ਲਾਸ਼ਾਂ ਵਿੱਚ ਬਦਲ ਦਿੱਤਾ। ਖੇਤਾਂ ਵਿੱਚ ਨਹਿਰ ਦਾ ਪਾਣੀ ਲਾਉਂਦਾ ਇੱਕ ਕਿਸਾਨ ਮੂੰਹ ਦੇ ਭਾਰ ਪਾਣੀ ਲੱਗੇ ਖੇਤ ਵਿੱਚ ਲੰਬਾ ਪੈ ਗਿਆ, ਨਹੀਂ ਤਾਂ ਉਹ ਵਿਚਾਰਾ ਵੀ ਸਾਨ੍ਹਾਂ ਦੇ ਭੇੜ ਵਿੱਚ ਮਾਰਿਆ ਜਾਣਾ ਸੀ। ਅੰਨ੍ਹੇਵਾਹ ਹੋਈ ਫਾਇਰਿੰਗ ਵਿੱਚ ਵਿਚਾਰਾ ਟੈਂਪੂ ਦਾ ਡਰਾਈਵਰ ਵੀ ਮਾਰਿਆ ਗਿਆ। ਪੰਜ ਪੁਲਿਸ ਵਾਲੇ ਸਣੇ ਏਐਸਆਈ ਹਰਜੀਤ ਸਿੰਘ ਦੇ ਮਾਰੇ ਗਏ। ਕਈ ਪੁਲਿਸ ਵਾਲੇ ਅੱਡੀਆਂ ਨੂੰ ਥੁੱਕ ਲਾ ਕੇ ਦੌੜ ਗਏ। ਦੀਪੇ ਹੋਰਾਂ ਨੇ ਪੁਲਿਸ ਦਾ ਸਾਰਾ ਅਸਲਾ ਆਪਣੇ ਕਬਜ਼ੇ ਵਿੱਚ ਕਰ ਲਿਆ। ਟੈਂਪੂ ਤੇ ਬਿੜੀ ਐਲਐਮਜੀ ਵੀ ਉਤਾਰ ਲਈ ਉਹਨਾਂ ਨੇ। ਇੱਕ ਥਾਣੇਦਾਰ ਸਮੇਤ ਪੰਜ ਪੁਲਿਸ ਮੁਲਾਜ਼ਮਾਂ ਦਾ ਮਾਰੇ ਜਾਣਾ ਪੁਲਿਸ ਲਈ ਇੱਕ ਸਦਮੇ ਵਾਂਗ ਸੀ। Punjab ਪੁਲਿਸ ਦਾ ਡੀਜੀਪੀ ਜਲੰਧਰ ਜ਼ਿਲ੍ਹੇ ਦੇ ਪੁਲਿਸ ਅਫਸਰਾਂ ਨੂੰ ਝਈਆਂ ਲੈ ਲੈ ਪੈ ਰਿਹਾ ਸੀ। ਜਲੰਧਰ ਜ਼ਿਲ੍ਹੇ ਦੀ ਪੁਲਿਸ ਕੋਲੋਂ ਦੀਪੇ ਦਾ ਗਰੁੱਪ ਨਹੀਂ ਸੀ ਕਾਬੂ ਆ ਰਿਹਾ। ਪੁਲਿਸ ਅਫਸਰਾਂ ਵਿੱਚ ਉਹਨਾਂ ਦੇ ਦਹਿਸ਼ਤ ਸੀ, ਜੇ ਕਿਤੇ ਉਹਨਾਂ ਨੂੰ ਪਤਾ ਵੀ ਲੱਗ ਜਾਂਦਾ ਕਿ ਦੀਪੇ ਹੋਰੀ ਫਲਾਣੇ ਇਲਾਕੇ ਵਿੱਚ ਜਾਂ ਪਿੰਡ ਵਿੱਚ ਹਨ, ਤਾਂ ਵੀ ਪੁਲਿਸ ਵਾਲੇ ਉਧਰ ਨੂੰ ਮੂੰਹ ਨਾ ਕਰਦੇ। ਇਸ ਤੋਂ ਇਲਾਵਾ ਪੁਲਿਸ ਵਿੱਚ ਵੀ ਸਿੰਘਾਂ ਦੇ ਸੈੱਲ ਸਨ ਜੋ ਸਮੇਂ-ਸਮੇਂ ਤੇ ਅੰਦਰ ਦੀਆਂ ਖਬਰਾਂ ਪਹੁੰਚਾਉਂਦੇ ਰਹਿੰਦੇ ਸਨ। ਬੋਪਾ ਰਾਵਾਂ ਦੀ ਨਹਿਰ ਤੇ ਹੋਏ ਆਹਮੋ ਸਾਹਮਣੇ ਮੁਕਾਬਲੇ ਤੋਂ ਬਾਅਦ ਪੇਪਰਾਂ ਵਿੱਚ ਇਹ ਖਬਰ ਆ ਚੁੱਕੀ ਸੀ ਕਿ ਦੀਪੇ ਹੋਰੀ ਮਰੂਤੀ ਕਾਰ ਵਿੱਚ ਸਵਾਰ ਸਨ, ਜੋ ਕੁਝ ਦਿਨਾਂ ਬਾਅਦ ਹੀ ਦੀਪੇ ਨੇ ਮਰੂਤੀ ਕਾਰ ਦੀਆਂ ਚਾਬੀਆਂ ਬੱਬੂ ਨੂੰ ਦੇ ਦਿੱਤੀਆਂ ਸਨ। ਲੈ ਬਈ ਬੱਬੂ, ਆਹ ਫੜ ਚਾਬੀਆਂ ਕਾਰ ਦੀਆਂ, ਇਹਨੂੰ ਜਿੰਨੀ ਛੇਤੀ ਹੋ ਸਕੇ ਕਿਸੇ ਖੂਹ ਵਿੱਚ ਸੁੱਟ ਦੇ ਤੇ ਹਾਂ, ਨਾਲੇ ਕਦੇ ਵੀ ਦਿਨ ਦੇ ਸਮੇਂ ਸਫ਼ਰ ਨਹੀਂ ਕਰਨਾ ਇਹਦੇ ਵਿੱਚ। ਬੱਬੂ ਨੂੰ ਚਾਬੀਆਂ ਫੜਾਉਂਦਾ ਹੋਇਆ ਦੀਪਾ ਬੋਲਿਆ। ਠੀਕ ਹੈ ਭਾਜੀ, ਮੇਰੀ ਨਜ਼ਰ 'ਚ ਹੈਗਾ ਇੱਕ ਉੱਜੜਿਆ ਜਿਹਾ ਖੂਹ, ਉੱਥੇ ਧੱਕ ਦਿਆਂਗੇ ਇਹਨੂੰ। ਕਹਿੰਦੇ ਹੋਏ ਬੱਬੂ ਨੇ ਚਾਬੀਆਂ ਫੜ ਲਈਆਂ। ਇਹਨਾਂ ਦਿਨਾਂ ਵਿੱਚ ਹੀ ਜਤਿੰਦਰ ਵੀ ਕਿਸੇ ਬਾਹਰਲੇ ਮੁਲਕ ਨੂੰ ਨਿਕਲ ਗਿਆ।
ਹੁਣ ਬੱਬੂ, ਰਾਜੂ ਤੇ ਰਾਜਵੀਰ ਤਿੰਨੋਂ ਜਣੇ ਕਾਰ ਵਿੱਚ ਸਵਾਰ ਹੁੰਦੇ। ਇਹਨਾਂ ਦਿਨਾਂ ਵਿੱਚ ਹੀ ਇੱਕ ਦਿਨ ਸ਼ਾਮ ਵੇਲੇ ਨੂਰ ਮਹਿਲ ਦੇ ਲਾਗੇ ਇੱਕ ਪਿੰਡ ਖੇਲਾਂ ਵਿਖੇ ਆਪਣੀ ਇੱਕ ਠਾਹਰ ਤੇ ਜਾ ਪਹੁੰਚੇ। ਇਹ ਇਹ ਠਾਹਰ ਪਿੰਡੋਂ ਬਾਹਰ-ਬਾਹਰ ਖੇਤਾਂ ਵਿੱਚ ਬਣੇ ਇੱਕ ਘਰ ਵਿੱਚ ਸੀ। ਆਧੀ ਰਾਤ ਇੱਥੇ ਠਹਿਰਨ ਦਾ ਪ੍ਰੋਗਰਾਮ ਸੀ ਇਹਨਾਂ ਦਾ। ਬੱਬੂ ਚੁਬਾਰੇ ਵਿੱਚ ਜਾ ਚੜ੍ਹਿਆ। ਰਾਜੂ ਅਤੇ ਰਾਜਵੀਰ ਨੇ ਬੈਠਕ ਵਿੱਚ ਹੀ ਮੰਜੇ ਮੱਲ ਲਏ। ਸਾਰੀ ਰਾਤ ਉਹ ਬੜੇ ਆਰਾਮ ਨਾਲ ਘਰਾੜੇ ਮਾਰਦੇ ਸੁੱਤੇ ਰਹੇ। ਦਿਨ ਚੜ੍ਹਦਿਆਂ ਹੀ ਘਰ ਦਾ ਇੱਕ ਮੈਂਬਰ ਪਿੰਡ ਵੱਲ ਗਿਆ ਤਾਂ ਮੁੜ ਕੇ ਪੈਰੀਂ ਵਾਪਸ ਆ ਗਿਆ। ਉਹਦੇ ਚਿਹਰੇ ਦੇ ਹਾਵ ਭਾਵ ਦੱਸ ਰਹੇ ਸਨ ਜਿਵੇਂ ਕੋਈ ਅਣਹੋਣੀ ਘਟਨਾ ਵਾਪਰ ਗਈ ਹੋਵੇ। ਘਰ ਵੜਦਿਆਂ ਹੀ ਉਹ ਬੱਬੂ ਹੋਰਾਂ ਕੋਲ ਚੁਬਾਰੇ ਜਾ ਚੜ੍ਹਿਆ। ਸਾਰਾ ਪਿੰਡ ਫੌਜ ਅਤੇ ਪੁਲਿਸ ਨੇ ਘੇਰਿਆ ਹੋਇਆ ਭਾਜੀ। ਹਰ ਪਾਸੇ ਖਾਕੀ ਵਰਦੀਆਂ ਹੀ ਦੀਂਹਦੀਆਂ ਪਿੰਡ 'ਚ। ਉਹ ਬੱਬੂ ਹੋਰਾਂ ਵੱਲ ਦੇਖਦਾ ਹੋਇਆ ਬੋਲਿਆ। ਉਹਦੇ ਚਿਹਰੇ ਤੋਂ ਲੱਗਦਾ ਸੀ ਕਿ ਉਹ ਕਾਫੀ ਡਰਿਆ ਹੋਇਆ ਸੀ। ਕਿਉਂ, ਪਿੰਡ 'ਚ ਕੀ ਹੋ ਗਿਆ ਜਿਹੜੀ ਇੰਨੀ ਪੁਲਿਸ ਆਈ ਹੋਈ ਹੈ? ਰਾਜੂ ਨੇ ਸਵਾਲੀਆ ਨਜ਼ਰਾਂ ਨਾਲ ਉਹਦੇ ਵੱਲ ਦੇਖਦੇ ਹੋਏ ਪੁੱਛਿਆ। ਪਿੰਡ 'ਚ ਲੋਕੀ ਘੁਸਰ-ਮੁਸਰ ਕਰਦੇ ਸੀ ਵੀ ਆ ਅਕਲਪੁਰੇ ਵਾਲੀ ਨਹਿਰ ਤੇ ਮੁਕਾਬਲਾ ਹੋਇਆ ਸੀ ਕੋਈ ਰਾਤੀ, ਪਰਿਵਾਰ ਦੇ ਮੈਂਬਰ ਨੇ ਜਵਾਬ ਦਿੱਤਾ। ਰਾਤੀ ਕੁਝ ਗੋਲੀਆਂ ਦਾ ਖੜਾਕ ਜਿਹਾ ਤਾਂ ਮੈਨੂੰ ਵੀ ਚੁਬਾਰੇ ਵਿੱਚ ਸੁੱਤੇ ਪਏ ਨੂੰ ਮਹਿਸੂਸ ਹੋਇਆ, ਪਰ ਫਿਰ ਮੈਂ ਸੋਚਿਆ ਕਿ ਸ਼ਾਇਦ ਮੇਰੇ ਮਨ ਦਾ ਹੀ ਵਹਿਮ ਹੋਵੇ, ਬੱਬੂ ਬੋਲਿਆ। ਪਿੰਡ ਨੂੰ ਘੇਰਾ ਪਾ ਕੇ ਖੜ੍ਹੀ ਪੁਲਿਸ ਇੱਧਰ ਵੀ ਆ ਸਕਦੀ ਹੈ। ਆਪਾਂ ਨੂੰ ਇੱਥੋਂ ਨਿਕਲਣਾ ਚਾਹੀਦਾ, ਇਹ ਨਾ ਹੋਵੇ ਕਿ ਆਪਣੇ ਕਰਕੇ ਇਸ ਪਰਿਵਾਰ ਨੂੰ ਕੋਈ ਬਿਪਤਾ ਦਾ ਸਾਹਮਣਾ ਕਰਨਾ ਪਵੇ। ਹਾਲਾਤਾਂ ਨੂੰ ਭਾਂਪਦੇ ਹੋਏ ਰਾਜਵੀਰ ਨੇ ਕਿਹਾ। ਤੇਰੀ ਗੱਲ ਠੀਕ ਹੈ ਰਾਜਵੀਰ, ਆਪਾਂ ਨੂੰ ਨਿਕਲਣਾ ਚਾਹੀਦਾ, ਬੱਬੂ ਬੋਲਿਆ। ਆਪੋ ਆਪਣੇ ਹਥਿਆਰ ਸਾਂਭ ਉਹ ਤਿੰਨੇ ਜਣੇ ਕਾਰ ਵਿੱਚ ਬੈਠ ਰਵਾਨਾ ਹੋ ਗਏ। ਖੇਲਿਆਂ ਵਾਲੀ ਠਾਹਰ ਤੋਂ ਨਿਕਲ ਕੇ ਬੱਬੂ ਨੇ ਕਾਰ ਕੱਚੇ ਰਸਤਿਆਂ ਰਾਹੀਂ ਕੰਦੌਲੀਆਂ ਦੇ ਵਿੱਚ ਦੀ ਹੁੰਦੇ ਹੋਏ ਮੈਸਮਪੁਰ ਲੰਘ ਕੇ ਮੁਠੱਡਾ ਕਲਾਂ ਵਿੱਚ ਜਾ ਵੜੀ। ਮੁਠੱਡਿਆਂ ਦੇ ਬੱਸ ਅੱਡੇ ਵਿੱਚ ਭੀੜ ਕੁਝ ਜ਼ਿਆਦਾ ਹੋਣ ਕਰਕੇ ਬੱਬੂ ਨੂੰ ਕਾਰ ਕੁਝ ਹੌਲੀ ਕਰਨੀ ਪਈ। ਕਾਰ ਦੀ ਰਫ਼ਤਾਰ ਹੌਲੀ ਹੋਣ ਕਾਰਨ ਬੱਸ ਅੱਡੇ ਵਿੱਚ ਖੜ੍ਹੇ ਬਲਿਹਾਰ ਸਿੰਘ ਨੇ ਉਹਨਾਂ ਨੂੰ ਦੇਖ ਲਿਆ। ਬੱਬੂ ਨੇ ਕਾਰ ਵਾਪਸ ਕਰਕੇ ਬਲਿਹਾਰ ਸਿੰਘ ਦੇ ਕੋਲ ਰੋਕ ਲਈ। ਬਲਿਹਾਰ ਦੇ ਚਿਹਰੇ ਦਾ ਰੰਗ ਉੱਡ ਗਿਆ। ਗੱਡੀ 'ਚੋਂ ਬਾਹਰ ਨਿਕਲ ਕੇ ਬੱਬੂ ਨੇ ਜਾ ਕੇ ਫਤਿਹ ਬੁਲਾਈ ਤੇ ਬਲਿਹਾਰ ਨੂੰ ਕਿਹਾ ਵੀ ਕਿੱਦਾਂ ਵੀ ਬਲਿਹਾਰ, ਕੀ ਹਾਲ ਹੈ ਤੇਰਾ? ਬੱਬੂ ਉਸ ਦੇ ਮੋਢੇ ਤੇ ਹੱਥ ਰੱਖਦਾ ਹੋਇਆ ਬੋਲਿਆ, ਮੈਂ ਠੀਕ ਹਾਂ ਬੱਬੂ ਭਾਜੀ, ਤੁਸੀਂ ਕਿੱਦਾਂ? ਬਲਿਹਾਰ ਦਾ ਗਲਾ ਖੁਸ਼ਕ ਹੋ ਗਿਆ ਸੀ, ਉਸ ਦੀ ਆਵਾਜ਼ ਉਸ ਦਾ ਸਾਥ ਨਹੀਂ ਸੀ ਦੇ ਰਹੀ। ਸਾਡੀ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ ਬਲਿਹਾਰ, ਉਹ ਤਾਂ ਤੂੰ ਸਾਨੂੰ ਦੇਖ ਲਿਆ ਸੀ, ਇਸ ਕਰਕੇ ਮੈਨੂੰ ਕਾਰ ਵਾਪਸ ਲਿਆਉਣੀ ਪਈ। ਬਈ ਤੈਨੂੰ ਦੱਸ ਦਈਏ ਵੀ ਅਸੀਂ ਵੀ ਤੈਨੂੰ ਦੇਖ ਲਿਆ। ਬੱਬੂ ਨੇ ਧਮਕੀ ਭਰੀ ਚੇਤਾਵਨੀ ਬਲਿਹਾਰ ਦੇ ਕੰਨੀਂ ਕੱਢ ਦਿੱਤੀ। ਆ ਜਾ ਤੈਨੂੰ ਰਾਜਵੀਰ ਨਾਲ ਵੀ ਮਿਲਾ ਦਿਆਂ, ਕਹਿੰਦੇ ਹੋਏ ਬੱਬੂ ਨੇ ਬਲਿਹਾਰ ਦਾ ਹੱਥ ਫੜ ਕੇ ਉਸ ਨੂੰ ਕਾਰ ਵੱਲ ਨੂੰ ਤੋਰ ਲਿਆ। ਸਤਿ ਸ੍ਰੀ ਅਕਾਲ ਬਲਿਹਾਰ ਸਿਆਂ, ਕੀ ਹਾਲ ਹੈ ਤੇਰਾ? ਪੜ੍ਹਾਈਆਂ ਕਿਵੇਂ ਚੱਲ ਰਹੀਆਂ ਨੇ? ਨਾਲੇ ਸੱਚ ਤੇਰੀ ਆਸ਼ਕੀ ਦਾ ਕੀ ਹਾਲ ਚਾਲ ਅੱਜ ਕੱਲ੍ਹ? ਰਾਜਵੀਰ ਨੇ ਉੱਪਰੋਂ ਥੱਲੀ ਕਈ ਸਵਾਲ ਕਰ ਦਿੱਤੇ ਬਲਿਹਾਰ ਨੂੰ। ਉਹ ਕੁਝ ਨਹੀਂ ਭਾਜੀ, ਮੈਂ ਤਾਂ ਹੁਣ ਕਾਲਜ ਨਹੀਂ ਜਾਂਦਾ। ਜਦੋਂ ਦਾ ਤੁਸੀਂ ਕਿਹਾ ਉਸ ਤੋਂ ਬਾਅਦ ਮੈਂ ਤੌਬਾ ਕਰ ਲਈ ਸੀ ਆਸ਼ਕੀ ਤੋਂ। ਤੁਹਾਨੂੰ ਹੁਣ ਮੇਰੀ ਕੋਈ ਸ਼ਿਕਾਇਤ ਨਹੀਂ ਮਿਲੂਗੀ ਭਾਜੀ। ਕਾਰ ਦੀ ਮੂਹਰਲੀ ਸੀਟ ਤੇ ਬੈਠੇ ਰਾਜਵੀਰ ਦੇ ਹੱਥ ਫੜੀ ਬੰਦੂਕ ਦੇਖ ਕੇ ਬਲਿਹਾਰ ਕੁਝ ਜ਼ਿਆਦਾ ਹੀ ਡਰ ਗਿਆ ਸੀ। ਚੱਲ ਚੰਗਾ ਫਿਰ ਬਲਿਹਾਰ, ਆਪਣੀ ਜ਼ਬਾਨ ਯਾਦ ਰੱਖੀਂ, ਕਿਸੇ ਨੂੰ ਪਤਾ ਨਾ ਲੱਗੇ ਬਈ ਅਸੀਂ ਇਸ ਇਲਾਕੇ ਵਿੱਚ ਫਿਰਦੇ ਆਂ, ਬੱਬੂ ਬੋਲਿਆ। ਤੁਸੀਂ ਜਮਾਂ ਹੀ ਫਿਕਰ ਨਾ ਕਰੋ ਭਾਜੀ, ਮੈਂ ਨਹੀਂ ਕਿਸੇ ਕੋਲ ਵੀ ਗੱਲ ਕਰਦਾ, ਬਲਿਹਾਰ ਕਾਹਲੀ ਕਾਹਲੀ ਬੋਲਿਆ। ਬਲਿਹਾਰ ਵੀ ਉਸੇ ਕਾਲਜ ਵਿੱਚ ਪੜ੍ਹਦਾ ਸੀ ਜਿੱਥੇ ਰਾਜਵੀਰ ਤੇ ਬੱਬੂ ਪੜ੍ਹਦੇ ਹੁੰਦੇ ਸਨ। ਛੇ ਫੁੱਟ ਤੋਂ ਉੱਚਾ ਗੱਭਰੂ ਬਲਿਹਾਰ ਹੱਡਾਂ ਦਾ ਕਾਫੀ ਖੁੱਲ੍ਹਾ ਸੀ ਤੇ ਕਬੱਡੀ ਦਾ ਚੰਗਾ ਖਿਡਾਰੀ ਸੀ। ਉਹ ਕਬੱਡੀ ਖੇਡਦਾ ਹੋਣ ਕਾਰਨ ਸਾਰਾ ਕਾਲਜ ਉਸ ਨੂੰ ਜਾਣਦਾ ਸੀ।
ਕਾਲਜ ਵਿੱਚ ਬਣੀ ਇੱਜ਼ਤ ਨੇ ਉਹਦੇ ਪੈਰ ਚੁੱਕ ਦਿੱਤੇ। ਉਹ ਹਰ ਜਣੇ ਖਣੇ ਨਾਲ ਬਗੈਰ ਕਿਸੇ ਮਤਲਬ ਦੇ ਹੀ ਆਕੜਨ ਲੱਗ ਪਿਆ ਸੀ। ਕਾਲਜ ਪੜ੍ਹਨ ਆਉਂਦੀਆਂ ਕੁੜੀਆਂ ਨੂੰ ਛੇੜਨਾ ਬਲਿਹਾਰ ਨੇ ਆਪਣਾ ਸ਼ੁਗਲ ਬਣਾ ਲਿਆ ਸੀ। ਫੈਡਰੇਸ਼ਨ ਦੇ ਸਿੰਘਾਂ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਬਲਿਹਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ। ਤਾਂ ਇੱਕ ਦਿਨ ਸਾਰਿਆਂ ਨੇ ਨੋਟਿਸ ਬੋਰਡ ਤੇ ਲੱਗਾ ਕਮਾਂਡੋ ਫੋਰਸ ਦਾ ਲੈਟਰ ਪੈਡ ਦੇਖਿਆ। ਨੋਟਿਸ ਬੋਰਡ ਤੇ ਅੱਗੇ ਵਿਦਿਆਰਥੀਆਂ ਦੀ ਭੀੜ ਜਮ੍ਹਾਂ ਸੀ। ਸਾਰੇ ਸਟੂਡੈਂਟ ਨੋਟਿਸ ਬੋਰਡ ਤੇ ਲੱਗੇ ਲੈਟਰ ਪੈਡ ਦੇ ਅੱਖਰਾਂ ਨੂੰ ਪੜ੍ਹ ਰਹੇ ਸਨ, ਜਿਸ ਤੇ ਸਾਫ਼ ਲਿਖਿਆ ਹੋਇਆ ਸੀ ਕਿ ਜੇ ਬਲਿਹਾਰ ਹਫ਼ਤੇ ਦੇ ਅੰਦਰ-ਅੰਦਰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤਾਂ ਸਿੱਖੀ ਸਿਧਾਂਤਾਂ ਅਨੁਸਾਰ ਸੋਧ ਦਿੱਤਾ ਜਾਵੇਗਾ। ਲੈਟਰ ਪੈਡ ਨੂੰ ਦੇਖ ਕੇ ਅਸਮਾਨਾਂ ਵਿੱਚ ਉੱਡਦਾ ਬਲਿਹਾਰ ਜ਼ਮੀਨ ਤੇ ਆ ਡਿੱਗਾ। ਲੱਗਾ ਫੇਰ ਫੈਡਰੇਸ਼ਨ ਦੇ ਸਿੰਘਾਂ ਦੀਆਂ ਮਿੰਨਤਾਂ ਕਰਨ ਕਿ ਭਾਜੀ ਮੈਨੂੰ ਬਚਾਓ, ਮੈਂ ਨਹੀਂ ਕਰਦਾ ਮੁੜ ਕੇ ਕੋਈ ਗਲਤੀ। ਦੂਜੇ ਦਿਨ ਉਹ ਆਪਣੇ ਵੱਡੇ ਭਰਾ ਨੂੰ ਨਾਲ ਕਾਲਜ ਲੈ ਆਇਆ। ਉਹਦਾ ਭਰਾ ਕਾਫੀ ਪੜ੍ਹਿਆ ਲਿਖਿਆ ਡਾਕਟਰ ਸੀ। ਉਹਨੇ ਆ ਕੇ ਫੈਡਰੇਸ਼ਨ ਦੇ ਸਿੰਘਾਂ ਨੂੰ ਬੇਨਤੀ ਕੀਤੀ ਕਿ ਬਲਿਹਾਰ ਕੋਲੋਂ ਗਲਤੀ ਹੋ ਗਈ ਹੈ, ਹੁਣ ਮਿੰਨਤ ਨਾਲ ਤੁਸੀਂ ਇਹਦਾ ਛੁਟਕਾਰਾ ਕਰਵਾਓ। ਸੋ ਉਸ ਵੇਲੇ ਤੋਂ ਹੀ ਬਲਿਹਾਰ ਰਾਜਵੀਰ ਤੇ ਬੱਬੂ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਸੋ ਦੋਸਤੋ, ਇਹ ਸੀ ਰਾਜਵੀਰ ਦੀ ਜ਼ਿੰਦਗੀ ਦਾ ਭਾਗ ਅੱਠਵਾਂ ਤੇ ਭਾਗ ਨੌਵਾਂ ਲੈ ਕੇ ਤੁਹਾਡੇ ਸਾਹਮਣੇ ਕੱਲ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।